ਧੰਨਵਾਦ ਤੁਹਾਡਾ। ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਨੇ ਕਿਉਂਕਿ ਮੇਰਾ ਨਾਂ ਹੀ ਲਿਆ, ਮੈਂ ਜ਼ਰੂਰ ਬਾਹਰ ਕਿਹਾ ਕਿ ਅਸੀਂ ਮਨਰੇਗਾ ਨੂੰ ਤਾਂ ਡਿਸਕਸ ਕਰੀਏ ਕਰੀਏ, ਕਿਉਂਕਿ ਇਹ ਤਾਂ ਦੇਣ ਹੀ ਕਾਂਗਰਸ ਪਾਰਟੀ ਦੀ ਹੈ, ਤੁਹਾਡਾ ਇਹਦੇ 'ਚ ਕੁਝ ਨਹੀਂ ਹੈ। ਮੈਂ ਤੁਹਾਨੂੰ ਦਿਨ ਵੀ ਦੱਸ ਦਿੰਨਾ, ਮੈਂ ਇੱਕ ਮਿੰਟ ਗੱਲ ਤਾਂ ਸੁਣ ਲਓ ਹੁਣ, ਬਹਿ ਜਾਓ, ਬਹਿ ਜਾਓ ਮੰਤਰੀ ਸਾਹਿਬ, ਬਹਿ ਜਾਓ ਹੁਣ।
ਮਨਰੇਗਾ ਨਹੀਂ ਸੀਗਾ, ਮਨਰੇਗਾ ਨਹੀਂ ਸੀ, ਉਹ ਜਾਣਕਾਰੀ ਹੈ ਨਹੀਂ ਗੀ।
ਮੰਤਰੀ ਸਾਹਿਬ ਬਹਿ ਜਾਓ ਯਾਰ, ਕਿਉਂ ਆਪਾਂ। ਸਪੀਕਰ ਸਾਹਿਬ, ਪਿਛਲੇ 4 ਸਾਲ ਦੇ ਵਿੱਚ
ਲੈਂਡ ਐਕੁਜੀਸ਼ਨ ਐਕਟ ਸੀਗਾ।
ਚਲੋ ਜੀ।
ਆਪਾਂ ਬੇਸਿਕਲੀ ਤਾਂ ਡਿਸਕਸ਼ਨ ਇਹ ਕਰਨ ਆਏ ਆ ਕਿ ਇਹ ਜਿਹੜੀ ਮਨਰੇਗਾ ਸਕੀਮ ਹੈ, ਇਹ ਸਰਕਾਰ ਬੀਜੇਪੀ ਦੀ ਅਬੋਲਿਸ਼ ਕਰਨ ਜਾ ਰਹੀ ਆ। ਉਹਦੇ ਫੈਕਟਸ ਆਪਣੇ ਕੋਲ ਸਾਰਿਆਂ ਕੋਲ ਹੈਗੇ, ਕਿਉਂਕਿ 100% ਪਹਿਲਾਂ ਇਹ ਸੈਂਟਰਲੀ ਸਪਾਂਸਰਡ ਸਕੀਮ ਸੀ ਤੇ ਹੁਣ 60-40 ਦੀ ਰੇਸ਼ੋ ਨਾਲ ਇਹਨਾਂ ਨੇ ਬੇਸਿਕਲੀ ਸੂਬਿਆਂ ਦਾ ਗਲਾ ਘੁੱਟਿਆ, ਜਿਹਦੇ ਨਾਲ 30 ਤੋਂ 50 ਹਜ਼ਾਰ ਕਰੋੜ ਰੁਪਈਆ ਸੂਬਿਆਂ ਦੇ ਕੋਲੋਂ ਦੇਣਾ ਪਊਗਾ, ਜਿਹੜਾ ਕਿ ਮੈਨੂੰ ਲੱਗਦਾ ਸੂਬੇ ਇਸ ਪੋਜੀਸ਼ਨ 'ਚ ਨਹੀਂ ਹੈਗੇ, ਕਿਉਂਕਿ ਉਹ 12 ਕਰੋੜ ਜਿਹੜੇ ਮਜ਼ਦੂਰ ਹੈ, ਜਿਹੜੀਆਂ ਇਹਦੀਆਂ ਚੰਗੀਆਂ ਚੀਜ਼ਾਂ, ਕਿਉਂਕਿ ਇਹ 100 ਦਿਨ ਦੀ ਸਕੀਮ ਸੀ, ਲੇਕਿਨ ਨੈਸ਼ਨਲ ਲੈਵਲ ਤੇ ਇਹ ਸਿਰਫ 50 ਦਿਨ ਅਚੀਵ ਹੋ ਸਕਿਆ। ਇਹਦੇ ਵਿੱਚ ਕੁਝ ਸਟੇਟਾਂ ਨੇ 70 ਤੋਂ 75 ਦਿਨ ਅਚੀਵ ਕੀਤੇ ਆ, ਲੇਕਿਨ Punjab ਨੇ ਪਿਛਲੇ 4 ਸਾਲਾਂ ਦੇ ਵਿੱਚ, 3 ਸਾਲਾਂ ਦੇ ਵਿੱਚ 38 ਦਿਨ ਅਚੀਵ ਕੀਤੇ ਆ, ਤਾਂ ਇਸ ਸਾਲ ਦਸੰਬਰ ਤੱਕ 26 ਦਿਨ ਅਚੀਵ ਕੀਤੇ ਆ। ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਕਿਸ ਸਰਕਾਰ ਨੇ ਕੀ ਕੀਤਾ, ਕਿਸ ਸਰਕਾਰ ਨੇ ਕੀ ਕੀਤਾ, ਕਿਉਂਕਿ 20 ਸਾਲਾਂ ਦੀ ਸਕੀਮ ਸੀ ਜਿਹਦੇ ਵਿੱਚ 12 ਕਰੋੜ ਮਨਰੇਗਾ ਮਜ਼ਦੂਰ ਜਿਹੜੇ ਆ, ਉਹਨਾਂ ਦੀ ਰੋਜ਼ੀ ਰੋਟੀ ਦੀ ਗੱਲ ਸੀ। ਔਰ ਖਾਸ ਕਰਕੇ ਜਦੋਂ ਕੋਵਿਡ ਵਰਗਾ ਜਿਹੜੀ ਮਹਾਮਾਰੀ ਹੋਈ ਆ, ਉਹਦੇ ਵਿੱਚ 7 ਕਰੋੜ ਮਜ਼ਦੂਰ ਜਿਹੜੇ ਉਹ ਆਪਣੇ ਪਿੰਡਾਂ 'ਚ ਵਾਪਸ ਚਲੇ ਗਏ ਸੀ ਤੇ ਉਹ ਸ਼ਹਿਰਾਂ 'ਚ ਨਹੀਂ ਆਏ। ਇਹਦੇ ਪਿੱਛੇ ਮਾਨਸਿਕਤਾ ਡਾਕਟਰ ਮਨਮੋਹਨ ਸਿੰਘ ਜੀ ਦੀ ਇਹ ਸੀ ਕਿ ਤਾਂ ਕਿ ਹਰ ਵਰਗ ਨੂੰ ਕਿਤੇ ਨਾ ਕਿਤੇ ਬੈਨੀਫਿਟ ਦਿੱਤਾ ਜਾਵੇ, ਹਰ ਵਰਗ ਨੂੰ ਉਹਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਹਰ ਵਰਗ ਜਿਹੜਾ ਬੈਨੀਫਿਟ ਹੋ ਸਕੇ, ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਹੈ, ਚਾਹੇ ਰਾਈਟ ਟੂ ਫੂਡ ਐਕਟ ਹੈ, ਚਾਹੇ fair compensation of land acquisition ਹੈ, ਤੇ ਚਾਹੇ ਇਹ ਮਨਰੇਗਾ ਜਿਹੜੀ ਹੈਗੀ। ਉਹਦੀ ਬੇਸਿਕਲੀ ਆਪਾਂ ਸਪਿਰਿਟ ਦੀ ਗੱਲ ਕਰੀਏ, ਆਪਾਂ ਕਈ ਵਾਰੀ ਲਫ਼ਜ਼ਾਂ ਦੀ ਗੱਲ ਕਰਨ ਲੱਗ ਪੈਂਦੇ ਆ, ਉਸ ਸਪਿਰਿਟ ਨੂੰ ਛੱਡ ਲੈਂਦੇ ਆ ਵੀ ਇਹ ਫਲਾਨੇ ਨੇ ਐ ਕਹਿਤਾ, ਫਲਾਨੇ ਨੇ ਐ ਕਹਿਤਾ। ਅਸਲੀਅਤ ਇਹ ਆ ਕਿ ਮੈਂ ਬਾਹਰ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਸਿਰਫ ਸਪੈਸ਼ਲ ਸੈਸ਼ਨ ਸੱਦਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਰੈਗੂਲਰ ਸੈਸ਼ਨ ਵੀ ਸੱਦਣ ਦੀ ਜ਼ਰੂਰਤ ਹੈਗੀ ਆ। ਅਸੀਂ ਸਪੈਸ਼ਲ ਸੈਸ਼ਨ ਦੇ ਨਾਂ ਤੇ ਅਸੀਂ ਜ਼ੀਰੋ ਆਵਰ ਵੀ ਖਾ ਜਾਂਦੇ ਆ, ਅਸੀਂ ਕੋਈ ਕੁਐਸਚਨ ਆਵਰ ਨਹੀਂ ਹੋਣ ਦਿੰਦੇ, ਤੇ ਪਹਿਲਾਂ ਤਾਂ ਇਹ ਕਹਿੰਦੇ ਆ ਵੀ ਜਿਹਨੇ ਜੋ ਬੋਲਣਾ ਹੋਵੇ ਖੁੱਲਾ ਟਾਈਮ ਦਵਾਂਗੇ, ਤੇ ਮੁੜ ਕੇ ਸਪੀਕਰ ਸਾਹਿਬ ਕਹਿ ਦਿੰਦੇ ਵੀ ਤੁਹਾਡੇ ਇੰਨੇ ਮਿੰਟ ਆ ਤੇ ਤੁਹਾਡੇ ਇੰਨੇ ਮਿੰਟ ਆ। ਸਪੀਕਰ ਸਾਹਿਬ, ਥੋੜਾ ਜਿਹਾ, ਕਿਉਂਕਿ ਆਪਾਂ ਹੋਰ ਕਰਨਾ ਕੀ ਆ, ਹੋਰ ਮੈਨੂੰ, ਕਿਉਂਕਿ ਮੈਂ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਅਨੰਦਪੁਰ ਸਾਹਿਬ ਕਿਹਾ ਸੀ ਵੀ ਸਾਡੇ ਪੰਜ ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ, ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਬਿੱਲ ਹੈ, ਉਹ ਅਸੀਂ 2020 ਦੇ ਵਿੱਚ ਵੀ ਅਪੋਜ਼ ਨਹੀਂ ਕੀਤਾ ਤੇ ਹੁਣ ਈਵਨ ਕਿ ਹਾਇਰ ਐਜੂਕੇਸ਼ਨ ਨੂੰ ਵੀ, ਉਹ ਬੇਸਿਕਲੀ ਉਹਦਾ ਨਾਂ ਇਹਨਾਂ ਨੇ ਰੱਖਿਆ ਹੈਗਾ। ਇਹ ਹਰ ਚੀਜ਼ ਨੂੰ ਵਿਕਸਿਤ ਭਾਰਤ ਹੀ ਜਿਹੜੀ ਬੀਜੇਪੀ ਕਰਨਾ ਚਾਹੁੰਦੀ ਆ, ਉਹ ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਐ ਲੱਗਦਾ ਕਿ 2014 ਤੋਂ ਪਹਿਲਾਂ ਸ਼ਾਇਦ ਸਾਡਾ ਦੇਸ਼ ਬਣਿਆ ਹੀ ਨਹੀਂ ਸੀਗਾ। ਇਹ ਇਹਨਾਂ ਦੀ ਮਾਨਸਿਕਤਾ ਔਰ ਇਹ ਸਾਰਾ ਕੁਝ ਜਿਹੜਾ ਕਾਰਪੋਰੇਟ ਸੈਕਟਰ ਦੇ ਪ੍ਰੈਸ਼ਰ ਥੱਲੇ ਹੋ ਰਿਹਾ, ਕਿਉਂਕਿ ਆਪਾਂ ਇਹ ਸਪਿਰਿਟ ਨੂੰ ਸਮਝ ਲਈਏ, ਕਿਉਂਕਿ ਅੱਜ ਚਲਾ ਕੌਣ ਰਿਹਾ ਇਸ ਦੇਸ਼ ਨੂੰ? ਕਾਰਪੋਰੇਟ ਸੈਕਟਰ ਚਲਾ ਰਿਹਾ, ਤਾਂ ਕਿ ਉਹਨਾਂ ਨੂੰ ਐ ਲੱਗਿਆ ਕਿ ਸਾਨੂੰ ਜਿਹੜੀ ਚੀਪ ਆ ਉਹ ਲੇਬਰ ਚਾਹੀਦੀ ਆ। ਔਰ ਇਹਦੇ ਵਿੱਚ ਈਵਨ ਕਿ Punjab ਨਾਲ ਹੋਰ ਵੀ ਗਾਂਹ ਵਿਤਕਰਾ ਹੈਗਾ। ਸਾਡੇ ਜਿਹੜੀ ਦਿਹਾੜੀ ਹੈਗੀ ਆ ਉਹ 346 ਰੁਪਏ ਆ, ਔਰ ਜਦ ਕਿ ਹਰਿਆਣੇ ਦੇ ਵਿੱਚ ਉਹੀ ਦਿਹਾੜੀ ਜਿਹੜੀ ਉਹ 400 ਰੁਪਏ ਆ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਇਹਦੇ ਤੇ ਗੌਰ ਕਰਕੇ, ਇਹ ਠੀਕ ਹੈ ਵੀ ਆਪਾਂ ਇੱਥੇ ਰੈਜ਼ੋਲੂਸ਼ਨ ਪਾ ਲਾਂਗੇ, ਲੇਕਿਨ ਮੰਤਰੀ ਸਾਹਿਬ, ਆਪਾਂ ਦਿੱਲੀ ਵੱਲ ਨੂੰ ਮੂੰਹ ਕਰੀਏ, ਸਾਨੂੰ ਪਤਾ ਆ ਕੌਣ ਬੀਜੇਪੀ ਦੀ ਬੀ ਟੀਮ ਆ ਤੇ ਕੌਣ ਏ ਟੀਮ ਹੈ। ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ, ਆਪਾਂ ਬਹੁਤ ਇੱਥੇ ਜੇ ਕਵਾਂਗੇ, ਇੱਕ ਦੂਸਰੇ ਤੇ ਗੱਲ ਉਛਾਲਾਂਗੇ ਤੇ ਗੱਲ ਸਾਰਿਆਂ ਨੂੰ ਸਮਝ ਆਉਂਦੀ ਆ ਕਿ ਕੌਣ ਬੀਬੀਐਮਬੀ ਦਾ ਮਤਾ ਪਾ ਕੇ ਤੇ ਕਿਹਨੇ ਫੋਟੋ ਖਿਚਾ ਕੇ ਤਾਂ ਕੀ ਕੀਤਾ। ਉਹਦੇ ਤੋਂ ਬਾਅਦ ਸੀਆਈਐਸਐਫ ਵੀ ਲੱਗ ਗਈ ਤੇ ਅਸੀਂ ਉਹਦੀ ਲੜਾਈ ਕਿਤੇ ਲੜ ਨਹੀਂ ਸਕੇ। ਮੈਨੂੰ ਲੱਗਦਾ ਸਾਨੂੰ, ਕਿਉਂਕਿ ਤੁਸੀਂ ਇੱਥੇ ਨਹੀਂ ਬੋਲਣ ਦਿੰਦੇ, ਉਹ ਬੀਜੇਪੀ ਵਾਲੇ ਦਿੱਲੀ ਨਹੀਂ ਬੋਲਣ ਦਿੰਦੇ, ਤੇ ਗੱਲ ਉੱਥੇ ਦੀ ਉੱਥੇ ਆ। ਆਪਣਾ ਨੁਕਸਾਨ ਹੋ ਰਿਹਾ, Punjab ਦਾ ਨੁਕਸਾਨ ਹੋ ਰਿਹਾ, ਸਟੇਟਾਂ ਦਾ ਨੁਕਸਾਨ ਹੋ ਰਿਹਾ। ਤੇ ਸਾਨੂੰ ਲੜਾਈ ਜਿੱਥੇ ਮੈਨੂੰ ਲੱਗਦਾ ਲੀਗਲ ਤੌਰ ਤੇ ਵੀ ਅੱਗੇ ਲੈ ਕੇ ਜਾਣੀ ਚਾਹੀਦੀ ਆ, ਉੱਥੇ ਸਾਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਇਕੱਠੇ ਹੋ ਕੇ, ਸਾਡੇ ਭਾਵੇਂ ਸਾਰੇ ਮੈਂਬਰ ਪਾਰਲੀਮੈਂਟ ਔਰ ਸਾਰੇ 117 ਦੇ 17 ਐਮਐਲਏ, ਆਓ ਚੱਲੀਏ ਤਾਂ ਸਹੀ, ਉਹਨੂੰ ਮੂੰਹ ਤਾਂ ਕਰੀਏ, ਫਿਰ ਆਪਾਂ ਦੇਖਦੇ ਹਾਂ ਕਿ ਤੁਹਾਡੇ ਨਾਲ ਕਿਹੜਾ ਨਹੀਂ ਚੱਲਦਾ।